ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਤੇ ਜਿਹੜੀ ਐਨਐਸਏ ਲਾਈ ਗਈ ਹੈ, ਉਸ ਦੇ ਖਿਲਾਫ ਭਾਈ ਅੰਮ੍ਰਿਤਪਾਲ ਦੇ ਵਕੀਲ ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੀ ਅੱਜ ਸੁਣਵਾਈ ਸੀਗੀ। ਉਸ ਮਾਮਲੇ ਨੂੰ ਲੈ ਕੇ ਅਦਾਲਤ ਵੱਲੋਂ ਵੱਡੀ ਪੇਸ਼ਰਫਤ ਹੋਈ ਹੈ। ਕੀ ਪੇਸ਼ਰਫਤ ਹੋਈ ਹੈ, ਇਸ ਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਆ ਰਹੀ ਹੈ, Breaking news ਆ ਰਹੀ ਹੈ। ਸਾਂਸਦ ਅੰਮ੍ਰਿਤਪਾਲ ਤੇ ਲੱਗੀ ਐਨਐਸਏ ਨੂੰ ਚੁਣੌਤੀ ਦੇਣ ਦਾ ਮਾਮਲਾ ਜੋ ਕਿ ਅਦਾਲਤ ਦੇ ਵਿੱਚ ਪਹੁੰਚਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। ਇਸ ਵੇਲੇ ਦਾ ਵੱਡਾ ਅਪਡੇਟ ਹੈ, ਜੋ ਪਟੀਸ਼ਨ ਦਾਇਰ ਕੀਤੀ ਗਈ ਸੀ ਐਨਐਸਏ ਨੂੰ ਚੁਣੌਤੀ ਦੇਣ ਦੇ ਲਈ ਅੰਮ੍ਰਿਤਪਾਲ ਦੇ ਵੱਲੋਂ, ਤਾਂ ਹਾਈ ਕੋਰਟ ਨੇ ਸੁਣਵਾਈ ਕੀਤੀ। ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। ਹਾਈ ਕੋਰਟ ਨੇ ਸਵਾਲ ਕੀਤਾ, ਐਨਐਸਏ ਕਿਉਂ ਲਗਾਇਆ ਗਿਆ, ਇਸ ਦਾ ਜਵਾਬ ਦਿਓ, ਪੂਰੀ ਡਿਟੇਲ ਦੇ ਨਾਲ ਦੇਣਾ ਹੋਏਗਾ ਪੂਰਾ ਜਵਾਬ ਪੰਜਾਬ ਅਤੇ Kinder sarkar ਨੂੰ। ਹੁਣ ਅਠਾਈ ਅਗਸਤ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਅਗਲੀ ਸੁਣਵਾਈ ਹੋਏਗੀ। ਹਾਲਾਂਕਿ ਇਸ ਤੋਂ ਪਹਿਲਾਂ ਸੁਰੱਖਿਆ ਦਾ ਹਵਾਲਾ ਦਿੱਤਾ ਗਿਆ ਸੀ, ਜਿਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਐਨਐਸਏ ਦੀ ਮਿਆਦ ਵਧਾ ਦਿੱਤੀ ਗਈ ਸੀ, ਲੇਕਿਨ ਐਨਐਸਏ ਲੱਗੇ ਹੋਣ ਦੇ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਹੈ ਅੰਮ੍ਰਿਤਪਾਲ ਤੇ ਸਦਨ ਦੀ ਕਾਰਵਾਈ ਦੇ ਵਿੱਚ ਉਹ ਆਪਣੀ ਅਟੈਂਡੈਂਸ ਪੂਰੀ ਨਹੀਂ ਕਰ ਪਾਉਣਗੇ, ਸਦਨ ਦੀ ਕਾਰਵਾਈ ਦਾ ਹਿੱਸਾ ਨਹੀਂ ਹੋਣ ਪਾਉਣਗੇ। ਇਸੇ ਦੇ ਕਰਕੇ ਐਨਐਸਏ ਦੇ ਖਿਲਾਫ ਜੋ ਹੈ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਔਰ ਇੱਕ ਸਵਾਲ ਜੋ ਹੈ ਕੀਤਾ ਗਿਆ ਹਾਈ ਕੋਰਟ ਦੇ ਵੱਲੋਂ ਕਿ ਐਨਐਸਏ ਕਿਉਂ ਲਗਾਇਆ ਗਿਆ ਹੈ, ਐਨਐਸਏ ਕਿਉਂ ਲਗਾਇਆ ਗਿਆ? ਕਿਉਂਕਿ ਜੋ ਰੋਹਿਤ ਸਾਡੇ ਨਾਲ ਜੁੜੇ ਨੇ ਇੱਕ ਵਾਰ ਫਿਰ ਤੋਂ। ਰੋਹਿਤ, ਅੰਮ੍ਰਿਤਪਾਲ ਦੇ ਜੋ ਵਕੀਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ, ਇਹ ਤਰਕ ਦਿੱਤਾ ਗਿਆ ਸੀ ਕਿ ਕਿਸੇ ਵੀ ਸਾਂਸਦ ਤੇ ਐਨਐਸਏ ਨਹੀਂ ਲਗਾਇਆ ਜਾ ਸਕਦਾ। ਤਾਂ ਹਾਈ ਕੋਰਟ ਨੇ ਹੀ ਸਵਾਲ ਕੀਤਾ ਕਿ ਐਨਐਸਏ ਕਿਉਂ ਲਗਾਇਆ ਗਿਆ, ਜਵਾਬ ਦੇਣਾ ਪਏਗਾ, ਪੂਰੀ ਡਿਟੇਲ ਦੇ ਨਾਲ ਜਵਾਬ ਦੇਣਾ ਪਏਗਾ ਕੇਂਦਰ ਅਤੇ ਪੰਜਾਬ ਸਰਕਾਰ ਨੂੰ।
ਆ ਦਰਅਸਲ ਜੇਕਰ Amritpal Singh ਦਾ ਜ਼ਿਕਰ ਕੀਤਾ ਜਾਵੇ ਤਾਂ Amritpal Singh ਦੇ ਉੱਪਰ ਜੋ ਐਨਐਸਏ ਲਗਾਇਆ ਗਿਆ ਸੀ, ਉਸ ਦੇ ਵਿੱਚ ਦਰਅਸਲ ਦੱਸਿਆ ਗਿਆ ਕਿ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਮਟੀਰੀਅਲ ਅਜਿਹਾ ਸੀ ਜਿਹੜਾ ਲਗਾਤਾਰ ਅਪਲੋਡ ਕੀਤਾ ਜਾ ਰਿਹਾ ਸੀਗਾ ਔਰ ਉਸ ਚੀਜ਼ ਨੂੰ ਲੈ ਕੇ ਜਿਹੜਾ ਐਨਐਸਏ ਹੈ ਉਹ ਲਗਾਇਆ ਗਿਆ ਹੈਗਾ। ਤਾਂ ਇਹ ਪਟੀਸ਼ਨ ਕਰਤਾ ਜਿਹੜੇ ਕਲੀਏ ਕਿ Amritpal Singh ਆ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਉੱਪਰ ਐਨਐਸਏ ਜਿਹੜਾ ਇਸ ਵਜ੍ਹਾ ਦੇ ਕਰਕੇ ਲਗਾਇਆ ਜਾਂਦਾ ਔਰ ਨਾਲ ਦੀ ਨਾਲ ਜਿਹੜਾ ਹੋਰ ਕਾਫੀ ਕਾਰਨ ਸੀ ਜਿਹੜੀ ਕਾਰਨ ਇਸ ਦੇ ਵਿੱਚ ਦੱਸੇ ਜਾਂਦੇ। ਪਰ ਦੂਸਰੇ ਪਾਸੇ Amritpal Singh ਦੇ ਵੱਲੋਂ ਦਾਅਵਾ ਕੀਤਾ ਕਿ ਕਿਉਂਕਿ ਪਿਛਲੇ ਇੱਕ ਸਾਲ ਤੋਂ ਉਹ ਜੇਲ੍ਹ ਦੇ ਅੰਦਰ ਨੇ ਔਰ ਕੋਈ ਵੀ ਵਿਅਕਤੀ ਜਦੋਂ ਜੇਲ੍ਹ ਦੇ ਅੰਦਰ ਆ ਤਾਂ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਦਾ, ਪਰ ਜੇਕਰ ਬਾਹਰ ਬੈਠਾ ਕੋਈ ਵੀ ਵਿਅਕਤੀ ਉਸ ਦੇ ਹੱਕ ਦੇ ਵਿੱਚ ਜਾਂ ਉਸ ਦੇ ਵਿਰੋਧ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਪੋਸਟ ਪਾ ਰਿਹਾ ਤਾਂ ਜੇਲ੍ਹ ਵਿੱਚ ਬੈਠਾ ਵਿਅਕਤੀ ਉਸ ਵਿਅਕਤੀ ਨੂੰ ਕਿਵੇਂ ਰੋਕ ਸਕਦਾ ਜਾਂ ਉਹ ਉਸ ਚੀਜ਼ ਦੇ ਲਈ ਕਿਵੇਂ ਰਿਸਪੌਂਸੀਬਲ ਜਿਹੜਾ ਹੋ ਸਕਦਾ। ਤਾਂ ਇਸ ਤੋਂ ਬਾਅਦ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਕਹੀਏ ਕਿ ਪੰਜਾਬ ਅਤੇ Kinder sarkar ਦੋਨਾਂ ਤੋਂ ਜਿਹੜੀ ਜਵਾਬ ਤਲਬੀ ਆ ਉਹ ਕਰ ਲਈ ਗਈ ਹੈ ਕਿ ਇੱਕ ਤਾਂ ਤੁਸੀਂ ਇਹ ਜਿਹੜਾ ਐਨਐਸਏ ਹੈ ਉਸ ਨੂੰ ਐਕਸਟੈਂਡ ਕਿਉਂ ਕੀਤਾ ਹੈਗਾ, ਦੂਸਰੀ ਚੀਜ਼ ਇਹ ਕਹੀ ਗਈ ਹੈ ਕਿ ਜਿਹੜੇ ਵੀ ਮਟੀਰੀਅਲ ਦੇ ਆਧਾਰ ਤੇ ਤੁਸੀਂ ਐਨਐਸਏ ਲਗਾਉਣ ਦਾ ਦਾਅਵਾ ਕਰ ਰਹੇ ਹੋ, ਇਹ ਪੂਰੇ ਦਾ ਪੂਰਾ ਮਟੀਰੀਅਲ ਹੈ ਜਿਹੜਾ ਉਹ ਕੋਰਟ ਨੂੰ ਪ੍ਰੋਵਾਈਡ ਕਰਵਾਇਆ ਜਾਵੇ, ਕੋਰਟ ਨੂੰ ਉਹ ਪੂਰਾ ਮਟੀਰੀਅਲ ਮੁਹੱਈਆ ਕਰਵਾਇਆ ਜਾਵੇ ਔਰ ਇਹ ਜਿਹੜਾ ਪੂਰਾ ਮਟੀਰੀਅਲ ਹੈ ਉਹ ਕੋਰਟ ਨੂੰ ਮੁਹੱਈਆ ਕਰਵਾਉਣਾ ਹੋਏਗਾ। ਅਠਾਈ ਤਰੀਕ ਦੀ ਜਿਹੜੀ ਸੁਣਵਾਈ ਹੈ ਉਹ ਰੱਖ ਦਿੱਤੀ ਗਈ ਹੈ। ਅਠਾਈ ਤਰੀਕ ਨੂੰ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਦੀ ਸੁਣਵਾਈ ਹੋਏਗੀ, ਨਾਲ ਦੀ ਨਾਲ ਕਿਉਂਕਿ ਪੱਪਲਪ੍ਰੀਤ ਹੋਵੇ ਚਾਹੇ ਉਹਨਾਂ ਦੇ ਬਾਕੀ ਜਿਹੜੇ ਤਮਾਮ ਸਾਥੀ ਆ ਉਹਨਾਂ ਦੀ ਸੁਣਵਾਈ ਵੀ ਇਸੇ ਦਿਨ ਹੀ ਜਿਹੜੀ ਕੀਤੀ ਜਾਏਗੀ, ਕਿਉਂਕਿ ਪਹਿਲਾਂ ਤੋਂ ਹੀ ਕੇਸ ਲਿਸਟਡ ਸੀ, ਇਸ ਕਰਕੇ ਜਿਹੜੀ ਤਮਾਮ ਸਾਥੀ ਆ ਉਹਨਾਂ ਦੀ ਜਿਹੜੀ ਹੁਣ ਤਰੀਕ ਹੈ ਉਹ ਅਠਾਈ ਤਰੀਕ ਫਿਕਸ ਕਰ ਦਿੱਤੀ ਗਈ ਹੈ। ਤਾਂ ਅਠਾਈ ਅਗਸਤ ਨੂੰ ਜਿਹੜਾ ਇਹ ਕੇਸ ਹੈਗਾ ਉਹ ਸੁਣਿਆ ਜਾਏਗਾ।
ਠੀਕ
ਉਦੋਂ ਤੱਕ ਪੰਜਾਬ ਸਰਕਾਰ ਔਰ Kinder sarkar ਦੇ ਵੱਲੋਂ ਜਿਹੜਾ ਪੂਰੇ ਦਾ ਪੂਰਾ ਮਟੀਰੀਅਲ ਹੈ ਔਰ ਜਿਹੜਾ ਆਪਣਾ ਇੱਕ ਜਵਾਬ ਹੈ ਡਿਟੇਲਡ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਮ੍ਹਾਂ ਦੇਣਾ ਹੋਏਗਾ।
ਹੂੰ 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 ਅੱਛਾ, ਉਹਦਾ ਕੀ ਬਣਿਆ? ਕਿਉਂਕਿ ਸੁਣਵਾਈ ਦੀ ਸ਼ੁਰੂਆਤ ਦੇ ਵਿੱਚ ਪਿਛਲੀ ਵਾਰ ਜਦੋਂ ਸੁਣਵਾਈ ਹੋਈ ਸੀ ਤਾਂ ਸਰਕਾਰੀ ਵਕੀਲ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਦੇ ਵਿੱਚ ਤਕਨੀਕੀ ਖਾਮੀਆਂ ਦੀ ਗੱਲ ਕਹੀ ਸੀ, ਉਹਦੇ ਕਰਕੇ ਰੀ-ਐਡਿਟ ਦੇ ਆਦੇਸ਼ ਅਦਾਲਤ ਦੇ ਵੱਲੋਂ ਦਿੱਤੇ ਗਏ ਸੀ।
ਆਹ ਦੇਖੋ ਗਗਨ, ਜਦੋਂ ਕੱਲ੍ਹ ਹੀ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੀ ਪਟੀਸ਼ਨ ਸੀ ਉਸ ਨੂੰ ਐਡਿਟ ਕਰਨ ਤੋਂ ਬਾਅਦ ਦੁਬਾਰਾ ਜਿਹੜਾ ਕਹਿ ਲਈਏ ਕਿ ਫਾਈਲ ਕਰ ਦਿੱਤਾ ਗਿਆ ਸੀ ਔਰ ਇਸੇ ਵਜ੍ਹਾ ਦੇ ਕਰਕੇ ਅੱਜ ਜਿਹੜੀ ਸੁਣਵਾਈ ਹੋ ਸਕੀ ਹੈ, ਕਿਉਂਕਿ ਜਿਹੜੀ ਪਟੀਸ਼ਨ ਸੀ ਉਹ ਰੀਫਾਈਲ ਹੋਣ ਤੋਂ ਬਾਅਦ ਦੁਬਾਰਾ ਜਿਹੜੀ ਕੋਰਟ ਦੇ ਵਿੱਚ ਪਹੁੰਚੀ ਸੀ ਔਰ ਇਸੇ ਕਰਕੇ ਅੱਜ ਜਿਹੜੀ ਸੁਣਵਾਈ ਇਸ ਮਾਮਲੇ ਦੇ ਵਿੱਚ ਹੋਈ ਹੈ।
ਠੀਕ
ਉਹ ਮਾਮਲਾ ਕੇਵਲ ਉਸ ਦਿਨ ਦੇ ਲਈ ਸੀ, ਪਰ ਅੱਜ ਦੇ ਦਿਨ ਦੇ ਲਈ ਉਹ ਮਾਮਲਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ ਹੈ।
ਹੂੰ ਠੀਕ ਰੋਹਿਤ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।
ਜੀ।
ਫਿਲਹਾਲ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੂਰੀ ਡਿਟੇਲਡ ਜਾਣਕਾਰੀ ਹੁਣ ਦੇਣੀ ਹੋਏਗੀ ਅਦਾਲਤ ਦੇ ਵਿੱਚ ਔਰ ਅਠਾਈ ਤਾਰੀਖ ਜੋ ਹੈ ਉਹ ਤੈਅ ਕੀਤੀ ਗਈ ਹੈ। ਅਠਾਈ ਅਗਸਤ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਅਠਾਈ ਅਗਸਤ ਤੱਕ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਹਾਈ ਕੋਰਟ ਨੇ ਤਲਬ ਕੀਤਾ ਹੈ। ਪੂਰੀ ਡਿਟੇਲ ਮੰਗੀ ਗਈ ਹੈ। ਹਾਈ ਕੋਰਟ ਨੇ ਸਵਾਲ ਕੀਤਾ ਹੈ ਕਿ ਐਨਐਸਏ ਕਿਉਂ ਲਗਾਈ ਗਈ ਹੈ, ਕੀ ਵਜ੍ਹਾ ਹੈ?
ਭਾਈ ਅੰਮ੍ਰਿਤਪਾਲ ਤੇ ਜਿਹੜੀ ਐਨਐਸਏ ਲਾਈ ਗਈ ਸੀਗੀ, ਉਸ ਦੇ ਖਿਲਾਫ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਤੇ ਅੱਜ ਉਸ ਕੇਸ ਦੀ ਸੁਣਵਾਈ ਸੀਗੀ। ਅਦਾਲਤ ਵੱਲੋਂ ਉਸ ਕੇਸ ਦੇ ਵਿੱਚ ਇੱਕ ਵੱਡੀ ਪੇਸ਼ਰਫਤ ਹੋਈ ਹੈ। ਅਦਾਲਤ ਵੱਲੋਂ ਇਹ ਸਵਾਲ ਪੁੱਛਿਆ ਗਿਆ ਹੈ Kinder sarkar ਕੋ ਤੇ ਪੰਜਾਬ ਸਰਕਾਰ ਕੋ ਕਿ ਅੰਮ੍ਰਿਤਪਾਲ ਤੇ ਜਿਹੜੀ ਐਨਐਸਏ ਲੱਗੀ ਹੈ ਉਹ ਕਿਸ ਬੇਸ ਤੇ ਲੱਗੀ ਹੈਗੀ ਵੈ। ਇਹ ਜਵਾਬ ਮੰਗਿਆ ਗਿਆ ਹੈ Kinder sarkar ਤੇ ਪੰਜਾਬ ਸਰਕਾਰ ਕੋਲੋਂ ਕਿ ਇਹਦਾ ਜਵਾਬ ਦਿੱਤਾ ਜਾਵੇ ਕਿ ਐਨਐਸਏ ਕਿਉਂ ਲਾਈ ਹੈਗੀ ਹੈ। ਅਗਰ ਤੁਹਾਡੇ ਕੋਲ ਇਸ ਦੇ ਕੋਈ ਠੋਸ ਸਬੂਤ ਜਾਂ ਸ਼ਵਾਹਿਦ ਮੌਜੂਦ ਹੈਗੇ ਹੈ ਤੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਰਿਕਾਰਡ ਦੇ ਤੌਰ ਤੇ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜੀ ਐਨਐਸਏ ਇਹ ਸਹੀ ਹੈ ਜਾਂ ਗਲਤ ਹੈਗੀ ਹੈ, ਕਿਉਂਕਿ ਕੋਈ ਵੀ ਠੋਸ ਵਜ੍ਹਾ ਨਹੀਂ ਨਜ਼ਰ ਆਉਣ ਡਈ ਹੈਗੀ ਐਨਐਸਏ ਲਾਉਣ ਦੀ। ਲੇਕਿਨ ਉਸ ਦੇ ਬਾਵਜੂਦ ਵੀ ਇਹਨਾਂ ਦੀ ਐਨਐਸਏ ਜਿਹੜੀ ਹੈ ਇੱਕ ਸਾਲ ਵਾਸਤੇ ਮਜ਼ੀਦ ਵਧਾ ਦਿੱਤੀ ਗਈ ਹੈ। ਇਸ ਵਾਸਤੇ ਉਹਨਾਂ ਨੇ ਹੁਣ Kinder sarkar ਕੋਲੋਂ ਇਹ ਸਵਾਲ ਪੁੱਛਿਆ। ਇਸ ਖਬਰ ਤੋਂ ਬਾਅਦ Kinder sarkar ਤੇ ਪੰਜਾਬ ਸਰਕਾਰ ਦਾ ਯਕੀਨਨ ਜਿਹੜਾ ਵਾ ਉਹ ਬੁਰਾ ਹਾਲ ਹੋਏਗਾ, ਕਿਉਂਕਿ ਹੁਣ ਜਵਾਬ ਦੇਣਾ ਪਏਗਾ, ਤਫਸੀਲ ਦੱਸਣੀ ਪਏਗੀ ਕਿ ਐਨਐਸਏ ਕਿਉਂ ਲੱਗੀ ਹੈਗੀ, ਕਿਸ ਬੇਸ ਤੇ ਐਨਐਸਏ ਲਾਈ ਗਈ ਹੈ।
ਤੇ ਜਿਹੜੀ ਹਾਈ ਕੋਰਟ ਨੇ ਹੁਣ ਟਾਈਮ ਹੈਗਾ ਵੈ ਉਹ ਅਠਾਈ ਅਗਸਤ ਦਾ ਦਿੱਤਾ ਹੈ ਕਿ ਅਠਾਈ ਅਗਸਤ ਨੂੰ ਦੁਬਾਰਾ ਇਸ ਕੇਸ ਦੀ ਸੁਣਵਾਈ ਹੋਏਗੀ ਹੋਏਗੀ ਤੇ ਫਿਰ ਮਾਮਲੇ ਦਾ ਪਤਾ ਲੱਗੇਗਾ ਕਿ ਐਨਐਸਏ ਲੱਗੀ ਹੈ, ਜਿਹੜੀ ਐਨਐਸਏ ਲਾਈ ਗਈ ਹੈ ਉਹ ਸਹੀ ਹੈ ਜਾਂ ਗਲਤ ਹੈਗੀ ਹੈ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।